ਇੱਕ ਚੰਦੂ ਰਾਮ ਤੇ ਮੁੱਲਾ ਰਾਮ।
ਅੱਛਾ ਜੀ।
ਦੋ ਦੋਸਤ ਸੀਗੇ ਤੇ ਚੰਦੂ ਰਾਮ ਦਾ ਮੁੰਡਾ ਗੁਜ਼ਰ ਗਿਆ।
ਅੱਛਾ ਜੀ।
ਤੇ ਮੁੱਲਾ ਰਾਮ ਨੇ ਜਾਣਾ ਸੀ ਰਿਸ਼ਤੇਦਾਰੀ 'ਚ।
ਠੀਕ ਹੈ ਜੀ।
ਵੀ ਕੰਮ ਧੰਦਾ ਸੀਗਾ ਤੇ ਉਹ ਆਪਦੇ ਮੁੰਡੇ ਨੂੰ ਕਹਿੰਦਾ ਨਾ, ਮੁੱਲਾ ਰਾਮ ਕਹਿੰਦਾ ਵੀ ਐਵੇਂ ਕਰੀਂ ਵੀ ਆਪਣੀ ਲਿਹਾਜ਼ ਹੈ, ਉਹਦਾ ਗੁਜ਼ਰ ਗਿਆ ਮੁੰਡਾ।
ਹੂੰ। ਠੀਕ ਹੈ ਜੀ। ਹੂੰ।
ਤੇ ਤੂੰ ਦੋ ਮਿੰਟ ਜਾ ਕੇ ਤੇ ਅਫਸੋਸ ਕਰਕੇ ਆਈਂ, ਕਿ ਮੇਰੇ ਕੋਲੋਂ ਤਾਂ ਜਾਇਆ ਨਹੀਂ ਜਾਣਾ, ਮੈਂ ਰਿਸ਼ਤੇਦਾਰੀ 'ਚ ਜਾਣਾ।
ਅੱਛਾ ਜੀ।
ਤੇ ਤੂੰ ਭਾਈ ਅਫਸੋਸ ਕਰਕੇ ਆਈਂ, ਦੋ ਮਿੰਟ ਜਾ ਕੇ ਜ਼ਰੂਰ ਆਈਂ।
ਹੂੰ।
ਉਹ ਮੁੰਡਾ ਕਦੇ ਗਿਆ ਨਹੀਂ ਸੀ ਇਹ ਜੇ ਕੰਮ 'ਚ।
ਹੂੰ।
ਉਹ ਆ ਨਾ ਉੱਥੇ ਬਾਕੀ ਬੰਦਿਆਂ ਵਾਂਗ ਨਹੀਂ ਵੇਖੀਦਾ ਹੁੰਦਾ, ਜਿਹੋ ਜਿਹੀ ਅਗਲਾ ਗੱਲ ਕਰੇ ਉਹੋ ਜਿਹੀ ਗੱਲ ਕਰੀਦੀ ਹੁੰਦੀ ਹੈ, ਐਵੇਂ ਕੋਈ ਕਬਲੀਆਂ ਸਬਲੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ ਮਰਗ ਤੇ ਜਾ ਕੇ।
ਹੂੰ ਹੂੰ ਹੂੰ। ਅੱਛਾ ਜੀ।
ਉਦੋਂ ਮੁੰਡਾ ਕਹਿੰਦਾ ਵੀ ਠੀਕ ਹੈ। ਉਹ ਹੁਣ ਅਫਸੋਸ ਕਰਨ ਵਾਸਤੇ ਤੁਰ ਪਿਆ ਤੇ ਰਾਹ 'ਚ ਕੋਈ ਦੋ ਤਿੰਨ ਬੰਦੇ ਹੋਰ ਉਸੇ ਪਾਸੇ ਹੀ ਜਾਂਦੇ ਸੀ ਵੀ ਚਲੋ ਯਾਰ ਉਹਦਾ ਮੁੰਡਾ ਮਰ ਗਿਆ, ਦੋ ਮਿੰਟ ਬੈਠ ਕੇ ਆਈਏ।
ਹੂੰ।
ਉਹ ਉਹਨਾਂ ਦੇ ਨਾਲ ਤੁਰ ਪਿਆ। ਉਹ ਹੁਣ ਆਪਸ ਵਿੱਚ ਗੱਲਾਂ ਕਰਦੇ ਜਾਂਦੇ ਆ ਵੀ ਯਾਰ ਇਹਦਾ ਮੁੰਡਾ ਸੀ ਤਾਂ ਮਾੜਾ ਹੀ, ਇੱਜ਼ਤ ਦਾ ਵੀ ਮਾੜਾ ਹੀ ਸੀਗਾ, ਵਿਹਾਰ ਦਾ ਵੀ ਖੋਟਾ ਹੀ ਸੀਗਾ, ਚੋਰੀਆਂ ਕਰਦਾ ਸੀ, ਠੱਗੀਆਂ ਮਾਰਦਾ ਸੀ, ਯਾਨੀ ਬਹੁਤ ਬੁਰਾ ਬੰਦਾ ਸੀਗਾ ਤੇ ਉਹ ਤਾਂ ਮਰ ਗਿਆ ਤਾਂ ਚੰਗਾ ਹੋਇਆ।
ਅੱਛਾ ਜੀ। ਹੂੰ। ਠੀਕ ਹੈ ਜੀ। ਅੱਛਾ।
ਤੇ ਨਾਲੇ ਚੰਦੂ ਰਾਮ ਦਾ ਖਹਿੜਾ ਛੁੱਟਿਆ ਵੀ ਮਾੜਾ ਮੁੰਡਾ ਹੀ ਸੀਗਾ, ਚੰਗਾ ਨਹੀਂ ਸੀਗਾ, ਸਾਰੇ ਮਾੜਾ ਹੀ ਮੰਨਦੇ ਆ ਉਹਨੂੰ।
ਹੂੰ। ਅੱਛਾ ਜੀ।
ਤੇ ਉਹ ਤਾਂ ਚੰਗਾ ਹੋ ਗਿਆ, ਮਰ ਗਿਆ ਤਾਂ ਚੰਦੂ ਰਾਮ ਦਾ ਖਹਿੜਾ ਛੁੱਟਿਆ ਯਾਰ, ਐਵੇਂ ਦੁੱਖ ਹੀ ਦਿੰਦਾ ਸੀਗਾ।
ਹੂੰ।
ਉਹ ਤਾਂ ਹੁਣ ਆਪਸ ਵਿੱਚ ਰਾਹ 'ਚ ਗੱਲ ਕਰਦੇ ਜਾਂਦੇ ਸੀ ਤੇ ਉਹ ਮੁੱਲਾ ਰਾਮ ਦਾ ਮੁੰਡਾ ਸੁਣਦਾ ਜਾਂਦਾ ਉਹਦੇ ਨਾਲ।
ਹੂੰ।
ਉਹਨੇ ਆਖਿਆ ਵੀ ਇਹੋ ਜਿਹੀਆਂ ਗੱਲਾਂ ਕਰਨੀਆਂ ਚਾਹੀਦੀਆਂ। ਤੇ ਉਹ ਜਾ ਕੇ ਜਦੋਂ ਉੱਥੇ ਉਹਨਾਂ ਦੇ ਘਰੇ ਜਾ ਕੇ ਬਹਿ ਗਏ ਸੱਥਰ ਤੇ, ਉਹ ਮੁੱਲਾ ਰਾਮ ਦਾ ਮੁੰਡਾ ਕਹਿੰਦਾ ਨਾ ਵੀ ਤੁਹਾਡਾ ਮੁੰਡਾ ਮਾੜਾ ਹੀ ਸੀਗਾ, ਇੱਜ਼ਤ ਦਾ ਵੀ ਮਾੜਾ ਹੀ ਸੀ, ਚੋਰੀਆਂ ਵੀ ਕਰਦਾ ਸੀ, ਚੰਗਾ ਹੋ ਗਿਆ ਮਰ ਗਿਆ ਤਾਂ ਖਹਿੜਾ ਛੁੱਟਿਆ ਤੁਹਾਡਾ, ਤੇ ਦੁੱਖ ਹੀ ਦਿੰਦਾ ਸੀਗਾ, ਕੋਈ ਫਾਇਦਾ ਨਹੀਂ ਗਾ ਉਹਦਾ,
ਹੂੰ। <laughs> ਹਾਂ। ਅੱਛਾ। ਹੂੰ। ਹੂੰ। ਅੱਛਾ।
ਤੇ ਤੁਹਾਨੂੰ ਤਾਂ ਫਾਇਦਾ ਹੀ ਆ, ਮਰ ਗਿਆ ਤਾਂ ਭਾਈ ਕੋਈ ਖੁਸ਼ੀ ਦੀ ਗੱਲ ਹੀ ਹੈ।
ਹੂੰ।
ਹੁਣ ਵਿਚਾਰਾ ਚੰਦੂ ਰਾਮ ਕੀ ਬੋਲੇ ਵੀ ਇੱਕ ਤਾਂ ਮੁੰਡਾ ਮਰਿਆ, ਇੱਕ ਉੱਤੋਂ ਇਹੋ ਜਿਹੀਆਂ ਗੱਲਾਂ ਬੋਲੀ ਜਾਂਦਾ ਇਹ।
ਹਾਂ।
ਉਹ ਹੁਣ ਚੁੱਪ ਕਰਕੇ ਬੈਠਾ ਰਿਹਾ, ਕੀ ਆਖੇ।
ਹੂੰ।
ਤੇ ਬਾਅਦ ਚ ਦੋ ਦਿਨਾਂ ਬਾਅਦ ਉਹ ਮੁੱਲਾ ਰਾਮ ਨੂੰ ਘਰੇ ਆ ਕੇ ਲਾਂਭਾ ਦੇ ਕੇ ਗਿਆ।
ਹੂੰ।
ਉਹਨੂੰ ਆਂਹਦਾ ਵੀ ਗੱਲ ਸੁਣ, ਤੇਰਾ ਮੁੰਡਾ ਗਿਆ ਸਾਡੇ, ਮੇਰਾ ਤਾਂ ਮੁੰਡਾ ਮੁੱਕਿਆ ਸੀਗਾ ਤੇ ਸੱਥਰ ਤੇ ਜਾ ਕੇ ਮੈਨੂੰ ਆਂਹਦਾ ਚੰਗਾ ਹੋ ਗਿਆ ਤੇਰਾ ਮੁੰਡਾ ਮਰ ਗਿਆ ਤਾਂ, ਉਹ ਤਾਂ ਮਾੜਾ ਸੀ, ਬੁਰਾ ਸੀ, ਫਲਾਨਾ ਸੀ, ਚੰਗਾ ਹੋ ਗਿਆ, ਖਹਿੜਾ ਛੁੱਟ ਗਿਆ ਤੁਹਾਡਾ।
ਹੂੰ। ਹੂੰ।
ਤੇ ਇਸ ਤਰ੍ਹਾਂ ਜਾ ਕੇ ਬੋਲ ਕੇ ਆਇਆ। ਉਹ ਮੁੱਲਾ ਕਹਿੰਦਾ ਯਾਰ ਇਹਨੂੰ ਅਕਲ ਹੀ ਹੈ ਨਹੀਂ ਕਿ ਗੱਲ ਕਰਨ ਦੀ, ਯਾਰ ਮੈਂ ਕੱਲ੍ਹ ਬੈਠਾ ਤੇ ਇਹਨੂੰ ਗੱਲ ਕਰਨ ਦਾ ਪਤਾ ਹੈ ਨਹੀਂ ਗਾ ਵੀ ਇਹ ਅਗਲੇ ਦੇ ਮਰਗ ਤੇ ਇਹੋ ਜਿਹੀਆਂ ਗੱਲਾਂ ਥੋੜ੍ਹਾ ਕਰੀਦੀਆਂ ਹੁੰਦੀਆਂ, ਬੇਵਕੂਫ ਹੀ ਹੈ ਛੋਰ ਜਾ ਸਾਡਾ।
ਹੂੰ। ਹੂੰ।
ਕੋਈ ਨਹੀਂ ਆਂਹਦਾ ਯਾਰ ਐਤਕੀਂ ਜਿਹੜਾ ਕੁਛ ਘੱਲ ਬੈਠਾ ਘੱਲ ਬੈਠਾ, ਗਾਂਹ ਨੂੰ ਦੂਜਾ ਮੁੰਡਾ ਮਰਨ ਦੇ ਮੈਂ ਆਪ ਆਊਂਗਾ।
<laughs> ਠੀਕ ਆ।
ਤੇ ਉਹ ਮੁੜ ਕੇ ਉਹਨੂੰ ਲੜਿਆ ਆਏ ਨੂੰ, ਮੁੰਡੇ ਨੂੰ।
ਪਿਓ ਵੀ ਉਹੋ ਜਿਹਾ। ਹਾਂ। ਹਾਂ।
ਕਹਿੰਦਾ ਯਾਰ ਤੂੰ ਉਸ ਸੱਥਰ ਤੇ ਜਾ ਕੇ ਵਿਚਾਰਿਆਂ ਦੇ ਉਹਨਾਂ ਦੇ ਮਰਗ ਹੋਈ ਸੀ ਤੇ ਐਂ ਕਹਿ ਕੇ ਐਂ ਮਰ ਗਿਆ ਤਾਂ ਮੁੰਡਾ ਚੰਗਾ ਹੋਇਆ, ਐਂ ਥੋੜ੍ਹਾ ਬੋਲੀਦਾ ਹੁੰਦਾ ਯਾਰ।
ਹੂੰ।
ਇੱਕ ਗੱਲ ਕੰਮ ਕਰਨ ਗੱਲ ਕਰਨ ਦਾ ਤਜਰਬਾ ਸਿੱਖ ਲਾ ਕਿਤੋਂ, ਕੀ ਬੋਲੀਦਾ ਹੁੰਦਾ, ਕੀ ਨਹੀਂ ਬੋਲੀਦਾ ਹੁੰਦਾ, ਕਿ ਜੇ ਥਾਂ ਤੇ।
ਹੂੰ।
ਹੁਣ ਉਹਨਾਂ ਦੇ ਮਰਗ ਹੋਈ ਹੈ ਤੇ ਤੂੰ ਇਹ ਜਿਹੀਆਂ ਗੱਲਾਂ ਬੋਲ ਕੇ ਆਇਆ, ਬਹੁਤ ਮਾੜਾ ਕਰਿਆ।
ਹੂੰ।
ਤੇ ਤੇਰੇ ਚਾਚੇ ਦਾ ਮੁੰਡਾ ਨਾ ਜਿਹੜਾ, ਉਹ ਵੇਖ ਕਿੰਨੀਆਂ ਸਿਆਣੀਆਂ ਸਿਆਣੀਆਂ ਗੱਲਾਂ ਕਰਦਾ, ਤੇਰੇ ਨਾਲ ਹੀ ਰਹਿੰਦਾ ਉਹ, ਆਪਣੇ ਕਈ ਵਾਰੀ ਵੇਖਿਆ, ਤੇ ਉਹਦੇ ਨਾਲ ਜਾਇਆ ਕਰ ਤੂੰ, ਜਿੱਥੇ ਜੇ ਥਾਂ ਤੇ ਜਾਣਾ ਉਹਦੇ ਨਾਲ ਜਾਇਆ ਕਰ, ਤੇ ਉਹਦੇ ਤੋਂ ਸਿੱਖਿਆ ਕਰ ਵੀ ਜਿਵੇਂ ਉਹ ਬੋਲਦਾ ਉਵੇਂ ਤੂੰ ਬੋਲਿਆ ਕਰ।
ਹੂੰ। ਹਾਂ। ਹੂੰ। ਹੂੰ। ਹਾਂ।
ਉਹ ਕਹਿੰਦਾ ਵੀ ਚੱਲ ਠੀਕ ਹੈ।
ਹੂੰ।
ਉਹ ਕਈ ਦਿਨਾਂ ਬਾਅਦ ਭਾਈ ਕਿਸੇ ਦੀ ਮਾਂ ਮਰੀ ਕੋਈ ਉਹਨਾਂ ਚੋਂ, ਬੇਲੀਆਂ ਸਾਥੀਆਂ ਚੋਂ, ਤੇ ਉਹ ਉਹਦੇ ਚਾਚੇ ਦਾ ਮੁੰਡਾ ਤੇ ਉਹ ਦੋਨੇ ਗਏ ਉੱਥੇ ਦੋ ਮਿੰਟ ਅਫਸੋਸ ਕਰਨ ਵਾਸਤੇ।
ਹੂੰ। ਅੱਛਾ ਜੀ। ਹਾਂ।
ਉਹਦੇ ਚਾਚੇ ਦਾ ਮੁੰਡਾ ਕਹਿੰਦਾ ਯਾਰ ਤੇਰੀ ਮਾਂ ਮਰ ਗਈ ਨਾ ਤੇ ਦੁੱਖ ਨਾ ਕਰ, ਸਾਡੀ ਵੀ ਮਾਂ ਹੀ ਸੀਗੀ, ਵੀ ਜੇ ਜੀ ਤੇਰੀ ਮਾਂ ਸਾਨੂੰ ਵੀ ਉਹ ਓਨਾ ਹੀ ਪਿਆਰ ਕਰਦੀ ਸੀ, ਸਾਨੂੰ ਆਹ ਨਹੀਂ ਹੁੰਦੀ ਸੀਗੀ ਵੀ ਜੇ ਜਾਂ ਮੈਨੂੰ ਮੇਰਾ ਮੁੰਡਾ ਉਹੋ ਜਿਹੇ ਤੁਸੀਂ ਮੈਨੂੰ ਹੈ, ਓਨਾ ਹੀ ਮੈਨੂੰ ਪ੍ਰੇਮ ਉਹਦਾ ਆਉਂਦਾ, ਓਨਾ ਹੀ ਤੁਹਾਡਾ ਆਉਂਦਾ।
ਹੂੰ। ਹਾਂ। ਹਾਂ।
ਤੇ ਉਹ ਕਹਿੰਦਾ ਵੀ ਤੇਰੀ ਮਾਂ ਮਰ ਗਈ, ਜੇ ਜੀ ਸਾਡੀ ਮਾਂ ਮਰ ਗਈ, ਸਾਨੂੰ ਵੀ ਓਨਾ ਹੀ ਦੁੱਖ ਹੈ, ਰੋ ਨਾ ਤੂੰ, ਦੁੱਖ ਨਾ ਕਰ ਯਾਰ, ਸਾਡੀ ਵੀ ਮਾਂ ਹੀ ਸੀਗੀ।
ਠੀਕ ਹੈ ਜੀ। ਹੂੰ।
ਤੇ ਹੁਣ ਉਹ ਮੁੱਲੇ ਦਾ ਮੁੰਡਾ ਨਾਲ ਸੁਣੀ ਜਾਂਦਾ ਬੈਠਾ ਵੀ ਐਂ ਗੱਲਾਂ ਕਰੀਦੀਆਂ ਹੁੰਦੀਆਂ।
ਹੂੰ।
ਉਹ ਬਾਈ ਕੁਛ ਦਿਨਾਂ ਬਾਅਦ ਕਿਸੇ ਦੇ ਘਰ ਵਾਲੀ ਮਰ ਗਈ, ਅਜੇ ਸੱਜਰੀ ਵਿਆਹੀ ਸੀ।
ਠੀਕ ਆ।
ਉਹ ਜਾ ਕੇ ਉਹਨੂੰ ਕਹਿੰਦਾ, ਗਾਂਹ ਦੱਸਣ ਦੀ ਲੋੜ ਨਹੀਂ ਕਿ ਦੱਸਾਂ,
ਹਾਂ। ਹਾਂ, ਦੱਸੋ ਜੀ ਦੱਸੋ।
ਉਹਨੂੰ ਕਹਿੰਦਾ ਵੀ ਤੂੰ ਰੋ ਨਾ, ਤੇਰੀ ਕਾਹਦੀ ਘਰ ਵਾਲੀ ਸੀ, ਸਾਡੀ ਵੀ ਘਰ ਵਾਲੀ ਉਹੀ ਸੀਗੀ, ਇਹਦੀ ਵੀ ਉਹੀ ਸੀ, ਇਹਦੀ ਵੀ, ਸਾਰਿਆਂ ਨੂੰ ਇੱਕੋ ਜਿਹਾ ਪਿਆਰ ਕਰਦੀ ਸੀ ਬਾਈ।
ਠੀਕ ਆ।
ਹੁਣ ਕਹਿੰਦਾ ਚੰਗਾ ਨਹੀਂ ਲੱਗਦਾ। ਸੋ ਧੰਨਵਾਦ ਵੀਰੋ।